ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak ਤੇ ਮੇਰਾ ਨਾਮ ਹੈ ਇਸ਼ਿਤਾ ਰਾਠੌਰ। ਪਾਕਿਸਤਾਨ ਲਈ ਜਾਸੂਸੀ ਕਰਨ ਦੇ ਆਰੋਪ 'ਚ ਗ੍ਰਿਫਤਾਰ ਹੋਏ ਯੂਟਿਊਬਰ Jasbir Singh ਉਰਫ jaan mahal ਦੇ ਕੇਸ 'ਚ ਹੁਣ ਵੱਡੇ ਖੁਲਾਸੇ ਹੋਰ ਸਾਹਮਣੇ ਆ ਰਹੇ ਨੇ। ਜੀ ਹਾਂ, ਬੀਤੇ ਕੱਲ੍ਹ ਮੋਹਾਲੀ ਕੋਰਟ 'ਚ Jasbir Singh ਦੀ ਪੇਸ਼ੀ ਸੀ ਤੇ ਦੋ ਦਿਨਾਂ ਦਾ ਹੋਰ ਪੰਜਾਬ ਪੁਲਿਸ ਨੂੰ Jasbir Singh ਦਾ ਰਿਮਾਂਡ ਮਿਲਿਆ ਹੈ। ਤੇ ਹੁਣ ਇਸ ਵਿਚਕਾਰ ਹੀ ਇਸ ਕੇਸ 'ਚ ਹੋਰ ਵੱਡੇ ਖੁਲਾਸੇ ਨਿਕਲ ਕੇ ਸਾਹਮਣੇ ਆ ਰਹੇ ਨੇ। ਮੀਡੀਆ ਰਿਪੋਰਟਸ 'ਚ ਕੀ ਕੁਝ ਚੱਲ ਰਿਹਾ ਹੈ ਤੇ ਕੀ ਕੁਝ Jasbir Singh ਦੇ ਕੇਸ 'ਚ ਹੁਣ ਤੱਕ ਹੋਇਆ ਤੇ ਵੱਡੇ ਖੁਲਾਸੇ ਕੀ ਨੇ, ਇਹ ਤੁਹਾਨੂੰ ਇਸ ਵੀਡੀਓ 'ਚ ਆਪਾਂ ਦੱਸਾਂਗੇ। ਸਭ ਤੋਂ ਪਹਿਲਾਂ ਦੱਸ ਦਈਏ ਕਿ ਦੈਨਿਕ ਭਾਸਕਰ ਦੀ ਰਿਪੋਰਟ ਮੁਤਾਬਕ ਤੇ ਮੀਡੀਆ ਰਿਪੋਰਟਸ ਦੇ ਮੁਤਾਬਕ Jasbir Singh ਦੇ ਕੇਸ 'ਚ ਇੱਕ ਮਹਿਲਾ ਮਿੱਤਰ ਦਾ ਨਾਮ ਸਾਹਮਣੇ ਆਇਆ ਸੀ। ਬੀਤੇ ਕੱਲ੍ਹ ਜਦੋਂ Jasbir Singh ਦੀ ਮੋਹਾਲੀ ਕੋਰਟ 'ਚ ਪੇਸ਼ੀ ਹੋਈ ਤੇ ਇੱਕ ਮਹਿਲਾ ਮਿੱਤਰ ਦਾ ਜ਼ਿਕਰ ਹੋਇਆ ਸੀ ਕਿ ਇੱਕ ਮਹਿਲਾ ਮਿੱਤਰ ਦੇ ਜ਼ਰੀਏ ਹੀ Jasbir Singh ਉਰਫ jaan mahal I S I ਏਜੰਟਾਂ ਨਾਲ ਮਿਲਿਆ ਸੀ, ਯਾਨੀ ਕਿ I S I ਏਜੰਟਾਂ ਦੇ ਦਾਨਿਸ਼ ਦੇ ਸੰਪਰਕ 'ਚ ਜੋ ਸੀਗਾ jaan mahal ਆਇਆ ਸੀ। ਇਹ ਵੱਡੀ ਜੋ ਸੀਗਾ ਖੁਲਾਸਾ ਕੱਲ੍ਹ ਨਿਕਲ ਕੇ ਸਾਹਮਣੇ ਆਇਆ ਸੀ। ਤੇ ਇਸ ਵਿਚਕਾਰ ਹੀ ਹੁਣ ਮੀਡੀਆ ਰਿਪੋਰਟਸ ਦੇ ਮੁਤਾਬਕ ਜੋ ਉਹ ਮਹਿਲਾ ਮਿੱਤਰ ਸੀਗੀ ਉਹ ਜਲੰਧਰ ਦੀ ਰਹਿਣ ਵਾਲੀ ਹੈ ਤੇ Jasbir Singh ਦੀ ਗਰਲਫ੍ਰੈਂਡ ਦਾ ਐਂਗਲ ਤੋਂ ਹੁਣ ਇਹ ਗੱਲ ਚਰਚਾ 'ਚ ਆ ਗਈ ਹੈ ਕਿ ਕਿਤੇ ਨਾ ਕਿਤੇ ਚਰਚਾ ਹੁਣ ਮੀਡੀਆ ਰਿਪੋਰਟਸ 'ਚ ਹੋ ਰਹੀ ਹੈ ਕਿ ਜੋ Jasbir Singh ਦੀ ਉਹ ਮਹਿਲਾ ਮਿੱਤਰ ਦਾ ਜ਼- ਜ਼ਿਕਰ ਹੋਇਆ ਸੀ ਉਹ Jasbir Singh ਦੀ ਗਰਲਫ੍ਰੈਂਡ ਹੈ ਤੇ ਉਹ ਜਲੰਧਰ ਦੀ ਰਹਿਣ ਵਾਲੀ ਹੈ ਤੇ ਕਿਤੇ ਨਾ ਕਿਤੇ ਉਸ ਦੇ ਜ਼ਰੀਏ ਹੀ ਜੋ ਸੀਗਾ Jasbir Singh I S I agent ਤੇ ਦਾਨਿਸ਼ ਦੇ ਸੰਪਰਕ 'ਚ ਆਇਆ। ਹੁਣ ਉਸ ਮਹਿਲਾ ਮਿੱਤਰ ਨਾਲ ਵੀ ਜਾਣਕਾਰੀ ਮੁਤਾਬਕ ਪੁਲਿਸ ਜੋ ਹੈ ਪੁੱਛਗਿੱਛ ਕਰੇਗੀ। ਇਸ ਦੇ ਨਾਲ ਹੀ ਸਭ ਤੋਂ ਵੱਡਾ ਅਪਡੇਟ ਜੋ ਇਸ ਕੇਸ 'ਚ ਹੁਣ ਨਿਕਲ ਕੇ ਆਇਆ ਹੈ ਕਿ ਫੇਮਸ ਯੂਟਿਊਬਰ, ਜੋ ਪਾਕਿਸਤਾਨ ਦਾ ਇੱਕ ਫੇਮਸ ਯੂਟਿਊਬਰ ਹੈ ਨਾਸਿਰ ਢਿੱਲੋਂ, ਜਿਸ ਦਾ ਕੇਸ 'ਚ Jasbir Singh ਦੇ ਤੇ ਜੋਤੀ ਮਲਹੋਤਰਾ ਦੇ ਕੇਸ 'ਚ ਵੱਡਾ ਨਾਂ ਜੋ ਸੀਗਾ ਸਾਹਮਣੇ ਆਇਆ ਸੀ ਦਾਨਿਸ਼ ਜੱਟ ਰੰਧਾਵਾ ਤੋਂ ਬਾਅਦ ਜੋ ਸੀਗਾ ਨਾਸਿਰ ਢਿੱਲੋਂ। ਨਾਸਿਰ ਢਿੱਲੋਂ ਦੱਸਦੀ ਹੈ ਕਿ ਇੱਕ ਫੇਮਸ ਯੂਟਿਊਬਰ ਹੈ ਪਾਕਿਸਤਾਨ ਦਾ, ਉਹ ਪੋਡਕਾਸਟ ਕਰਦਾ ਹੈ ਤੇ ਵੀਡੀਓਜ਼ ਬਣਾਉਂਦਾ ਤੇ ਕੁਝ ਸਮਾਂ ਪਹਿਲਾਂ ਪਾਕਿਸਤਾਨ ਲਈ ਜਾਸੂਸੀ ਕਰਨ ਦੇ ਆਰੋਪ 'ਚ ਹਰਿਆਣਾ ਦੀ ਜੋ ਫੇਮਸ ਯੂਟਿਊਬਰ ਇੱਕ ਮਹੀਨੇ ਪਹਿਲਾਂ ਜੋ ਗ੍ਰਿਫਤਾਰ ਹੋਈ ਸੀ ਜੋਤੀ ਮਲਹੋਤਰਾ, ਤੇ ਨਾਸਿਰ ਢਿੱਲੋਂ ਨੇ ਉਸ ਦਾ ਜੋ ਸੀਗਾ ਪੋਡਕਾਸਟ ਕੀਤਾ ਸੀਗਾ ਤੇ ਉਸ ਤੋਂ ਬਾਅਦ ਇਹ ਪੋਡਕਾਸਟ ਸਾਹਮਣੇ ਆਇਆ ਜਿਸ 'ਚ ਪਾਕਿਸਤਾਨ ਨੂੰ ਲੈ ਕੇ ਜੋ ਸੀਗਾ ਜਾਣਕਾਰੀ ਮੁਤਾਬਕ ਜੋਤੀ ਮਲਹੋਤਰਾ ਨੇ ਕਿਹਾ ਸੀਗਾ ਕਿ ਲੋਕਾਂ ਨੂੰ ਪਾਕਿਸਤਾਨ ਆਉਣਾ ਚਾਹੀਦਾ ਹੈ, ਇਸ ਕਰਕੇ ਮੈਂ ਵੀਡੀਓਜ਼ ਬਣਾਉਂਦੀ ਹਾਂ। ਤੇ ਇਹ ਪੋਡਕਾਸਟ ਹੁਣ ਜੋਤੀ ਮਲਹੋਤਰਾ ਦਾ ਸਾਹਮਣੇ ਆਇਆ ਤੇ ਨਾਸਿਰ ਢਿੱਲੋਂ ਦਾ ਵੱਡਾ ਨਾਮ ਜੋ ਸੀਗਾ ਜਸਬੀਰ ਦੇ ਕੇਸ 'ਚ ਤੇ ਜੋਤੀ ਮਲਹੋਤਰਾ ਦੇ ਕੇਸ 'ਚ ਸਾਹਮਣੇ ਆਇਆ ਸੀ। ਇਹ ਵੱਡੇ ਇਲਜ਼ਾਮ ਸੀਗੇ ਨਾਸਿਰ ਢਿੱਲੋਂ ਤੇ ਕਿ ਨਾਸਿਰ ਢਿੱਲੋਂ ਨੇ ਹੀ ਜੋਤੀ ਮਲਹੋਤਰਾ ਤੇ Jasbir Singh ਯਾਨੀ ਕਿ jaan mahal ਨੂੰ ਜੋ ਸੀਗਾ I S I ਏਜੰਟਾਂ ਨਾਲ ਮਿਲਾਇਆ ਸੀ। ਨਾਸਿਰ ਢਿੱਲੋਂ ਜਾਣਕਾਰੀ ਮੁਤਾਬਕ ਦੱਸਦੀ ਹੈ ਕਿ ਪਾਕਿਸਤਾਨ ਦਾ ਸਾਬਕਾ ਪੁਲਿਸ ਮੁਲਾਜ਼ਮ ਹੈ ਤੇ I S I agent ਵਜੋਂ ਹੁਣ ਉਹ ਕੰਮ ਕਰਦਾ, ਯਾਨੀ ਕਿ ਹੁਣ ਜੋ ਨਾਸਿਰ ਢਿੱਲੋਂ ਹੋਏ ਉਹ I S I agent ਦਾ ਜੋ ਹੈ ਵਜੋਂ ਕੰਮ ਕਰਦਾ, ਉਹ I S I agent ਹੈ। ਤੇ ਇਹੀ ਵੱਡੇ ਇਲਜ਼ਾਮ Jasbir Singh ਦੇ jaan mahal ਦੇ ਕੇਸ 'ਚ ਆਏ ਸੀਗੇ ਕਿ ਉਸ ਦੀ ਮੁਲਾਕਾਤ ਜੋ ਸੀਗੀ I S I agent ਨਾਲ ਹੋਈ ਤੇ ਨਾਸਿਰ ਢਿੱਲੋਂ ਦੇ ਜ਼ਰੀਏ ਹੀ ਹੋਰ I S I agent ਨੂੰ ਜੋ ਸੀਗਾ ਮਿਲਿਆ ਤੇ ਉਸ ਤੋਂ ਬਾਅਦ ਹੀ ਉਸਨੇ ਖੁਫੀਆ ਜਾਣਕਾਰੀਆਂ ਕਾਫੀ ਭਾਰਤ ਦੀਆਂ ਜੋ ਸੀਗੀਆਂ ਇਹ ਵੱਡੇ ਆਰੋਪ Jasbir Singh ਤੇ ਲੱਗੇ ਕਿ ਉਹਨਾਂ ਨੇ ਪਾਕਿਸਤਾਨ ਪਹੁੰਚਾਏ।
ਤੇ ਉਸ ਤੋਂ ਬਾਅਦ ਹੁਣ ਜਾਣਕਾਰੀ ਮੁਤਾਬਕ ਦੱਸ ਦਈਏ ਕਿ ਬੀਤੇ ਕੱਲ੍ਹ ਨਾਸਿਰ ਢਿੱਲੋਂ ਨੇ ਆਪਣੀ YouTube ਤੇ ਇੱਕ ਵੀਡੀਓ ਜਾਰੀ ਕੀਤੀ ਤੇ ਇੱਕ ਵੀਡੀਓ ਜਾਰੀ ਕਰਕੇ ਨਾਸਿਰ ਢਿੱਲੋਂ ਨੇ ਜਸਬੀਰ ਸਿੰਘ ਦੇ ਹੱਕ 'ਚ ਗੱਲ ਕੀਤੀ ਹੈ। ਨਾਸਿਰ ਢਿੱਲੋਂ ਜਸਬੀਰ ਸਿੰਘ ਦੇ ਹੱਕ 'ਚ ਆ ਗਏ ਨੇ ਤੇ ਉਹਨਾਂ ਨੇ ਕਿਹਾ ਕਿ ਜਸਬੀਰ ਸਿੰਘ ਜੋ ਹੈ jaan mahal ਹੈ, ਉਹ ਬੇਕਸੂਰ ਹੈ ਤੇ ਨਾ ਹੀ ਉਹਨਾਂ ਦੀ ਕੋਈ ਮੁਲਾਕਾਤ ਕਦੀ ਜਸਬੀਰ ਸਿੰਘ ਨਾਲ ਹੋਈ ਹੈ। ਤੇ ਨਾਸਿਰ ਢਿੱਲੋਂ ਨੇ ਇਹ ਵੀ ਕਿਹਾ ਕਿ ਉਹਨਾਂ ਦੀ ਮੁਲਾਕਾਤ ਜੋਤੀ ਮਲਹੋਤਰਾ ਨਾਲ ਹੋਈ ਹੈ, ਪਰ ਉਹ ਵੀ ਜੋਤੀ ਮਲਹੋਤਰਾ ਨੂੰ ਵੀ ਕੁਝ ਖਾਸ ਨਹੀਂ ਜਾਣਦੇ, ਸਿਰਫ ਇੱਕ ਪੋਡਕਾਸਟ ਲਈ ਜੋਤੀ ਮਲਹੋਤਰਾ ਨੇ ਉਹਨਾਂ ਨਾਲ ਕੰਟੈਕਟ ਕੀਤਾ ਸੀ। ਜੋਤੀ ਨੇ ਕਿਹਾ ਸੀਗਾ ਕਿ ਮੇਰੇ ਇੱਕ ਪੋਡਕਾਸਟ ਕਰ ਲਓ ਤੇ ਉਸ ਤੋਂ ਬਾਅਦ ਹੀ ਉਹ ਜੋਤੀ ਨੂੰ ਮਿਲੇ ਸੀ, ਲੇਕਿਨ ਜਸਬੀਰ ਸਿੰਘ ਨਾਲ ਉਹਨਾਂ ਦੀ ਕਦੀ ਮੁਲਾਕਾਤ ਨਹੀਂ ਹੋਈ। ਇਹ ਨਾਸਿਰ ਢਿੱਲੋਂ ਨੇ ਵੱਡਾ ਬਿਆਨ ਜੋ ਹੈਗਾ ਖੁਦ ਦਿੱਤਾ ਹੈ ਆਪਣੇ ਚੈਨਲ ਤੇ ਵੀਡੀਓ ਜਾਰੀ ਕਰਕੇ। ਤੀਹ ਮਿੰਟ ਦੀ ਦੱਸ ਦਈਏ ਕਿ ਨਾਸਿਰ ਢਿੱਲੋਂ ਨੇ ਆਪਣੇ YouTube channel ਤੇ ਇੱਕ ਵੀਡੀਓ ਪਾਈ ਤੇ ਉਸ 'ਚ ਉਹਨਾਂ ਨੇ ਵੱਡੀ ਗੱਲਾਂ ਜੋ ਹੈ ਕੀਤੀਆਂ ਨੇ ਤੇ ਜਸਬੀਰ ਸਿੰਘ ਦੇ ਹੱਕ 'ਚ ਗੱਲ ਕੀਤੀ ਹੈ ਤੇ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਹੈ ਕਿ ਉਹ ਜਸਬੀਰ ਸਿੰਘ ਨੂੰ ਕਦੀ ਨਹੀਂ ਮਿਲੇ, ਉਹਨਾਂ ਨੇ ਇਨਕਾਰ ਕਰ ਦਿੱਤਾ। ਹਾਲਾਂਕਿ ਉਹਨਾਂ ਨੇ ਇਹ ਜ਼ਰੂਰ ਕਿਹਾ ਕਿ WhatsApp ਤੇ ਕਈ ਵਾਰੀ ਉਹਨਾਂ ਦੀ ਜਸਬੀਰ ਸਿੰਘ ਦੇ ਨਾਲ ਗੱਲ ਹੋਈ ਔਰ WhatsApp ਤੇ ਉਹਨਾਂ ਨਾਲ ਸੰਪਰਕ 'ਚ, ਲੇਕਿਨ ਫੇਸ ਟੂ ਫੇਸ ਉਹਨਾਂ ਦੀ ਕਦੀ ਵੀ ਮੁਲਾਕਾਤ ਜੋ ਜਸਬੀਰ ਸਿੰਘ ਨਾਲ ਨਹੀਂ ਹੋਈ ਹੈ। ਤੇ ਜਸਬੀਰ ਸਿੰਘ ਜਦੋਂ ਪਾਕਿਸਤਾਨ ਵੀ ਆਏ ਸੀ, ਉਹ ਉੱਥੇ ਮੌਜੂਦ ਨਹੀਂ ਸੀ, ਉਹ ਕਦੀ ਕਿਸੇ ਉਸ ਟਾਈਮ ਤੇ ਉਹ ਕਿਸੇ ਫਿਲਮ ਦੀ ਸ਼ੂਟਿੰਗ 'ਚ ਵਿਅਸਤ ਸੀ, ਇਸ ਕਰਕੇ ਉਹ ਜਸਬੀਰ ਸਿੰਘ ਨੂੰ ਨਹੀਂ ਮਿਲ ਪਾਏ ਸੀ। ਤੇ ਜਾਣਕਾਰੀ ਮੁਤਾਬਕ ਆਪਣੀ ਵੀਡੀਓ 'ਚ ਨਾਸਿਰ ਢਿੱਲੋਂ ਨੇ ਇਹ ਤੱਕ ਕਿਹਾ ਹੈ ਕਿ ਉਹ ਮਾਮਲੇ ਦੀ ਜਾਂਚ 'ਚ ਸਹਿਯੋਗ ਦੇਣ ਲਈ ਪੂਰੇ ਤਿਆਰ ਨੇ। ਉਹਨਾਂ ਨੇ ਕਿਹਾ ਕਿ ਮੇਰਾ ਦੋਨੋਂ ਫੋਨ ਵੀ ਲੈ ਲਓ, ਮੇਰੇ ਫੋਨ ਲੈ ਕੇ ਪੂਰੀ ਜਾਂਚ ਜੋ ਹੈ ਪੁਲਿਸ ਕਰ ਸਕਦੀ ਹੈ ਤੇ ਮੈਂ ਪੂਰਾ ਸਹਿਯੋਗ ਹੈਗਾ ਜੋ ਕਰੂੰਗਾ ਪੁਲਿਸ ਦੇ ਨਾਲ। ਤੇ ਇਹ ਵੱਡੇ ਆਰੋਪ ਜੋ ਮੇਰੇ ਤੇ ਲਗਾਏ ਜਾ ਰਹੇ ਨੇ, ਉਹਨਾਂ ਨੂੰ ਨਕਾਰ ਦਿੱਤਾ ਹੈ ਨਾਸਿਰ ਢਿੱਲੋਂ ਨੇ। ਇਹ ਵੱਡਾ ਅਪਡੇਟ ਹੁਣ ਜਸਬੀਰ ਸਿੰਘ jaan mahal ਦੇ ਕੇਸ 'ਚ ਆਇਆ ਹੈ। ਦੱਸ ਦਈਏ ਕਿ ਚਾਰ ਜੂਨ ਨੂੰ ਪਿੰਡ ਰੋਪੜ ਦੇ ਰਹਿਣ ਵਾਲੇ ਪਿੰਡ ਮਹੱਲਾ ਦੇ jaan mahal ਫੇਮਸ YouTuber Jasbir Singh ਨੂੰ ਪਾਕਿਸਤਾਨ ਦੇ ਲਈ ਜਾਸੂਸੀ ਕਰਨ ਦੇ ਆਰੋਪ 'ਚ ਗ੍ਰਿਫਤਾਰ ਕੀਤਾ ਗਿਆ ਸੀ। ਪਹਿਲਾਂ ਦਸ ਦਿਨਾਂ ਦੀ ਰਿਮਾਂਡ ਮੰਗੀ ਗਈ ਸੀ, ਪਰ ਤਿੰਨ ਦਿਨਾਂ ਦੀ ਰਿਮਾਂਡ ਕੋਰਟ ਵੱਲੋਂ ਮਿਲੀ ਗਈ ਸੀ ਤੇ ਬੀਤੇ ਕੱਲ੍ਹ ਉਹਨਾਂ ਦੀ ਰਿਮਾਂਡ ਖਤਮ ਹੋਈ ਤੇ ਉਹਨਾਂ ਨੂੰ ਮੋਹਾਲੀ ਕੋਰਟ 'ਚ ਦੁਬਾਰਾ ਤੋਂ ਪੇਸ਼ ਕੀਤਾ ਗਿਆ। ਸਟੇਟ ਸਪੈਸ਼ਲ ਆਪਰੇਸ਼ਨ ਸੈੱਲ ਵੱਲੋਂ ਉਹਨਾਂ ਨੂੰ ਕੱਲ੍ਹ ਮੋਹਾਲੀ ਦੇ ਅਦਾਲਤ 'ਚ ਪੇਸ਼ ਕੀਤਾ ਗਿਆ ਤੇ ਦੋ ਦਿਨਾਂ ਦੀ ਹੋਰ ਰਿਮਾਂਡ ਪੁਲਿਸ ਨੂੰ ਜਸਬੀਰ ਸਿੰਘ ਦੀ ਮਿਲੀ ਹੈ। ਤੇ ਬੀਤੇ ਕੱਲ੍ਹ ਵੱਡੇ ਖੁਲਾਸੇ ਜੋ ਸੀਗੇ ਜਸਬੀਰ ਸਿੰਘ ਵੱਲੋਂ ਕੀਤੇ ਗਏ ਸੀਗੇ ਤੇ ਇਹ ਵੱਡੀ ਜਾਣਕਾਰੀ ਸਾਹਮਣੇ ਆਈ ਸੀਗੇ, ਵੱਡੇ ਖੁਲਾਸੇ ਇਸ ਕੇਸ 'ਚ ਹੋਏ ਸੀਗੇ ਕਿ ਜਸਬੀਰ ਸਿੰਘ ਨੇ ਕਬੂਲ ਕੀਤਾ ਸੀ, ਮਤਲਬ ਉਹਨਾਂ ਨੇ ਇਹ ਗੱਲ ਜੋ ਸੀਗੇ ਵੱਡੇ ਖੁਲਾਸੇ ਕੀਤੇ ਸੀ ਕਿ ਉਹਨਾਂ ਦਾ ਜੋ ਦਾਨਿਸ਼ ਸੀਗਾ, ਯਾਨੀ ਕਿ ਜੋ ਇੱਕ ਪਾਕਿਸਤਾਨ ਦਾ ਕਮਿਸ਼ਨ ਦਾ ਬਰਖਾਸਤ ਅਧਿਕਾਰੀ ਜੋ ਹੈਗਾ ਅਹਿਮਾਨ ਉਰ ਰਹਿਮਾਨ ਉਰਫ ਜੋ ਦਾਨਿਸ਼ ਸੀਗਾ, ਉਹਨਾਂ ਦੇ ਨਾਲ ਉਹਨਾਂ ਦੇ ਸੰਪਰਕ ਨੇ। ਇਹ ਖੁਲਾਸੇ ਜਸਬੀਰ ਸਿੰਘ ਵੱਲੋਂ ਕੱਲ੍ਹ ਅਦਾਲਤ 'ਚ ਕੀਤੇ ਗਏ ਨੇ ਤੇ ਇਸ ਦੇ ਨਾਲ ਹੀ ਪਾਕਿਸਤਾਨ ਦੇ ਜੋ ਖੂਫੀਆ ਏਜੰਟ ਜੱਟ ਰੰਧਾਵਾ ਹੈ, ਉਸ ਦੇ ਨਾਲ ਵੀ ਉਹ ਸੰਪਰਕ 'ਚ ਸੀਗੇ, ਖੁਲਾਸੇ ਵੀ ਜਸਬੀਰ ਸਿੰਘ ਵੱਲੋਂ ਕੀਤੇ ਗਏ। ਇਸ ਦੇ ਨਾਲ ਹੀ ਦੱਸ ਦਈਏ ਕਿ ਜੋ ਜਸਬੀਰ ਸਿੰਘ ਦਾ ਫੋਨ ਤੇ ਲੈਪਟਾਪ ਸੀਗਾ ਬਰਾਮਦ ਕੀਤਾ ਗਿਆ ਸੀਗਾ ਤੇ ਉਹ ਵੀ ਫੋਰੈਂਸਿਕ ਦੀ ਜਾਂਚ ਲਈ ਭੇਜਿਆ ਗਿਆ ਸੀਗਾ ਤੇ ਉਸ ਦੀ ਪੁਲਿਸ ਲਗਾਤਾਰ ਜਾਂਚ ਕਰ ਰਹੀ ਹੈ, ਕਿਉਂਕਿ ਜਦੋਂ ਪਾਕਿਸਤਾਨ ਜਸਬੀਰ ਗਏ ਸੀਗੇ ਤੇ ਆਈਐਸਆਈ ਏਜੰਟ ਨੇ ਜਸਬੀਰ ਸਿੰਘ ਦਾ ਲੈਪਟਾਪ ਕੁਝ ਦੇਰ ਆਪਣੇ ਕੋਲ ਰੱਖਿਆ ਸੀਗਾ। ਤੇ ਇਹ ਵੱਡੀ ਖਬਰ ਸਾਹਮਣੇ ਨਿਕਲ ਕੇ ਆਈ ਹੈ, ਵੱਡਾ ਖੁਲਾਸਾ ਹੋਇਆ ਕਿ ਜਸਬੀਰ ਸਿੰਘ ਦੇ ਲੈਪਟਾਪ ਆਈਐਸਆਈ ਏਜੰਟ ਤੋਂ ਸੀਗਾ ਤੇ ਉਸ ਤੋਂ ਬਾਅਦ ਜਦੋਂ ਜੋਤੀ ਮਲਹੋਤਰਾ ਦੀ ਗ੍ਰਿਫਤਾਰੀ ਹੋਈ ਤੇ ਉਸ ਤੋਂ ਬਾਅਦ ਉਹਨਾਂ ਦਾ ਲੈਪਟਾਪ ਜੋ ਸੀਗਾ ਉਸ ਨੂੰ ਉਸ ਤੋਂ ਕਾਫੀ ਚੀਜ਼ਾਂ ਜਸਬੀਰ ਸਿੰਘ ਨੇ ਡਿਲੀਟ ਕੀਤੀਆਂ। ਵੱਡਾ ਖੁਲਾਸਾ ਜੋ ਹੈ ਰਿਪੋਰਟ ਮੁਤਾਬਿਕ, ਮੀਡੀਆ ਰਿਪੋਰਟਸ ਮੁਤਾਬਕ ਸਾਹਮਣੇ ਆਇਆ। ਤੇ ਫੋਰੈਂਸਿਕ ਲਈ ਹੁਣ ਜਸਬੀਰ ਸਿੰਘ ਦਾ ਲੈਪਟਾਪ ਤੇ ਫੋਨ ਜੋ ਹੈ ਭੇਜਿਆ ਗਿਆ ਤੇ ਪੁਲਿਸ ਉਸ ਦੀ ਜਾਂਚ ਕਰ ਰਹੀ ਹੈ ਤੇ ਫੋਰੈਂਸਿਕ ਟੀਮ ਵੀ ਉਸ ਦੀ ਜਾਂਚ ਕਰ ਰਹੀ ਹੈ ਕਿ ਉਸ ਤੋਂ ਕੀ ਕੁਝ ਹੋਰ ਨਿਕਲ ਕੇ ਸਾਹਮਣੇ ਆਉਂਦਾ ਹੈ। ਤੇ ਉਸ ਵਿਚਕਾਰ ਹੀ ਵੱਡੇ ਖੁਲਾਸੇ ਜੋ ਸੀਗੇ ਹੁਣ ਉਹਨਾਂ ਦੇ ਕੇਸ 'ਚ ਸਾਹਮਣੇ ਆਏ, ਜਿਸ 'ਚ ਸਾਫ਼ ਤੌਰ ਤੇ ਉਹਨਾਂ ਨੇ ਵੱਡਾ ਖੁਲਾਸਾ ਕੀਤਾ ਕਿ ਉਹਨਾਂ ਦੇ ਦਾਨਿਸ਼ ਨਾਲ ਸੰਪਰਕ ਸੀਗੇ, ਆਈਐਸਆਈ ਏਜੰਟ ਨਾਲ ਸੰਪਰਕ ਸੀਗੇ ਤੇ ਡੇਢ ਸੌ ਤੋਂ ਜ਼ਿਆਦਾ ਜੋ ਕੰਟੈਕਟ ਸੀਗੇ ਜਸਬੀਰ ਸਿੰਘ ਦੇ ਫੋਨ 'ਚ ਉਹ ਪਾਕਿਸਤਾਨ ਦੇ ਵੀ ਨਿਕਲ ਕੇ ਸਾਹਮਣੇ ਆਏ ਆ। ਇਸ ਦੇ ਨਾਲ ਆ ਵੀ ਜਾਣਕਾਰੀ ਬੀਤੇ ਕੱਲ੍ਹ ਸਾਹਮਣੇ ਆਈ ਸੀ ਕਿ ਜਿਸ ਦਾਨਿਸ਼ ਸੀਗਾ ਉਹ ਜਸਬੀਰ ਸਿੰਘ ਦੇ ਨਾਲ ਮਤਲਬ ਉਹਨਾਂ ਦਾ ਸਿਮ ਯੂਜ਼ ਕਰਦਾ ਸੀ, ਇੰਡੀਅਨ ਸਿਮਸ ਉਹਨਾਂ ਦੇ ਥਰੂ ਯੂਜ਼ ਕਰਦੇ ਸੀ ਤੇ ਉਸ ਤੋਂ ਥਰੂ ਉਹ ਕਾਫੀ ਖੁਫੀਆ ਜਾਣਕਾਰੀ ਜੋ ਸੀਗੀ ਭਾਰਤ ਦੀ ਪਾਕਿਸਤਾਨ 'ਚ ਆਈਐਸਆਈ ਏਜੰਟ ਤੱਕ ਪਹੁੰਚਾਉਂਦੇ ਸੀ। ਵੱਡੇ ਖੁਲਾਸੇ ਕੱਲ੍ਹ ਅਦਾਲਤ 'ਚ ਜਸਬੀਰ ਸਿੰਘ ਵੱਲੋਂ, jaan mahal ਵੱਲੋਂ ਵੱਡੇ ਖੁਲਾਸੇ ਕੱਲ੍ਹ ਹੋਏ ਸੀਗੇ ਤੇ ਇਸ ਮਾਮਲੇ 'ਚ ਹੁਣ ਪੁਲਿਸ ਜੋ ਹੈ ਜਾਂਚ ਲਗਾਤਾਰ ਕਰ ਰਹੀ ਹੈ, ਜਸਬੀਰ ਸਿੰਘ ਨਾਲ ਲਗਾਤਾਰ ਪੁਲਿਸ ਪੁੱਛਗਿੱਛ ਕਰ ਰਹੀ ਹੈ। ਤੇ ਇਸ ਤੇ ਹੀ ਜਦੋਂ ਜਸਬੀਰ ਸਿੰਘ ਦੇ ਵਕੀਲ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਬਿਲਕੁਲ ਹੀ ਸਾਰੀ ਚੀਜ਼ਾਂ ਨੂੰ ਨਕਾਰ ਦਿੱਤਾ। jaan mahal ਦੇ ਵਕੀਲ ਮੋਹਿਤ ਦੁੱਬਲ ਨੇ ਸਾਰੇ ਇਲਜ਼ਾਮਾਂ ਨੂੰ ਨਿਕਾਲ ਦਿੱਤਾ ਤੇ ਸਾਰੇ ਖੁਲਾਸਿਆਂ ਨੂੰ ਉਹਨਾਂ ਨੇ ਨਕਾਰ ਦਿੱਤਾ। ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਇਹ ਸਭ ਕੁਝ ਝੂਠ ਹੈ, ਇਸ ਤਰ੍ਹਾਂ ਦੀ ਕੋਈ ਗੱਲ ਜੋ ਹੈਗੀ ਆ ਅਦਾਲਤ 'ਚ ਹੋਈ ਨਹੀਂ ਹੈ ਤੇ ਨਾ ਹੀ ਜਸਬੀਰ ਸਿੰਘ ਨੇ ਕੁਝ ਦਾਨਿਸ਼ ਬਾਰੇ ਗੱਲ ਕੀਤੀ ਹੈ ਤੇ ਨਾ ਹੀ ਦਾਨਿਸ਼ ਦਾ ਕੋਈ ਜ਼ਿਕਰ ਕੀਤਾ ਹੈ। ਇਸ ਤੇ ਹੀ ਸੁਣੋ ਉਹਨਾਂ ਦੇ ਜਸਬੀਰ ਸਿੰਘ jaan mahal ਦੇ ਵਕੀਲ ਮੋਹਿਤ ਦੁੱਬਲ ਨੇ ਕੀ ਕੁਝ ਕਿਹਾ।
ਵੀ ਕਿਹਾ ਕਿ ਲੈਪਟਾਪ ਜੋ ਹੈ ਇਹ ਡੇਢ ਘੰਟਾ ਆਈਐਸਆਈ ਦੇ ਕੋਲ ਸੀਗਾ।
ਸਭ ਝੂਠ ਹੈ ਜੀ, ਕੋਈ ਇਦਾਂ ਦੀ ਗੱਲ ਨਹੀਂ ਹੈ ਜੀ, ਕੋਈ ਕੰਟੈਕਟ ਨਹੀਂ ਸੀਗੇ ਜੀ। ਇਹਦਾ ਹੁਣ ਜਦ ਤਿੰਨ ਦਿਨ ਦਾ ਰਿਮਾਂਡ ਤੋਂ ਬਾਅਦ ਕੁਛ ਨਹੀਂ ਨਿਕਲਿਆ ਸਰ, ਤਾਂ ਇੱਕ ਨਵੀਂ ਗੱਲ ਆ, ਫੇਕ ਜੀ ਗੱਲ ਦੱਸਤੀ ਕਿ ਆਹ ਨਿਕਲਿਆ ਇਹਦੇ ਵਿੱਚੋਂ। ਸਰ ਡੇਟਾ ਵੀ ਦਿਖਾ ਦਿੰਦੇ ਮੈਨੂੰ ਜੀ, ਕੋਰਟ ਤੱਕ ਦਿਖਾਇਆ ਤਾਂ ਹੈ ਨਹੀਂ ਜੀ ਕੁਛ। ਹੁਣ ਉਹ ਅੱਜ ਕਹਿੰਦੇ ਪਏ ਆ ਕਿ ਨਿਕਲਿਆ ਡੇਟਾ ਨਿਕਲਿਆ,
ਗੱਲ ਇਹ ਵੀ ਆ ਰਹੀ ਹੈ ਕਿ ਇੱਕ ਨੈਰੇਟਿਵ ਸੈੱਟ ਕਰਨ ਦੀ ਕੋਸ਼ਿਸ਼ ਸੀਗੀ ਪਾਕਿਸਤਾਨ ਦੇ ਔਰ ਸੌਫਟ ਨੈਰੇਟਿਵ ਸੀਗਾ।
ਹੂੰ ਇੱਦਾਂ ਦਾ ਕੁਛ ਨਹੀਂ ਸੀਗਾ ਜੀ। ਮੈਂ ਤਾਂ ਰੋਜੀ ਰੋਟੀ ਲਈ ਬਲੌਗਰ ਬਣ ਕੇ ਜਾਂਦਾ ਸੀਗਾ ਉੱਥੇ ਜੀ। ਇੱਦਾਂ ਦਾ ਕੋਈ ਮੇਰਾ ਕੋਈ ਤੁਸੀਂ ਆਪ ਕਾਈਂਡਲੀ ਬਲੌਗਰ ਦੇਖਣਾ, ਕਈ ਬਲੌਗਰ ਤਾਂ ਵੀਹ ਵੀਹ ਵਾਰ ਵੀ ਜਾਇਆ ਜੀ। ਜੇ ਆਪਾਂ ਕਦੇ YouTube search ਕਰੀਏ ਵੀਹ ਵੀਹ ਵਾਰ ਵੀ ਜਾਇਆ ਜੀ। ਤਿੰਨ ਵਾਰ ਮੈਂ ਬਲੌਗਿੰਗ ਦੇ ਸਿਸਟਮ 'ਚ ਗਿਆ, ਤਿੰਨ ਵਾਰ ਮੱਥਾ ਟੇਕਣ ਗਿਆ।
ਪਰ ਸਾਰੇ ਤੇ ਨਹੀਂ ਹੈ ਜੋ ਪਾਕਿਸਤਾਨ ਆਈਐਸਆਈ ਦੇ ਲਿੰਕ ਹੈ।
ਸਰ ਮੈਂ ਵੀ ਨਹੀਂ ਹੈਗਾ ਜੀ, ਮੈਂ ਵੀ ਨਹੀਂ ਹੈ, ਉਹ ਸਾਰੇ ਨਹੀਂ ਤਾਂ ਮੈਂ ਵੀ ਨਹੀਂ ਹੈ। ਮੈਂ ਮੈਨੂੰ ਕਿਉਂ ਕਹਿੰਦੇ ਮੈਂ ਮੈਂ ਹੈਗਾ? ਤੁਹਾਡੇ ਕਹਿਣ ਦਾ ਮਤਲਬ ਹੈ ਕਿ ਉਹ ਵੀ ਨਹੀਂ ਹੈ, ਉਹ ਨਹੀਂ ਹੈ, ਇਹਦਾ ਮਤਲਬ ਮੈਂ ਮੈਂ ਕਿੱਥੋਂ? ਮੈਂ ਤਾਂ ਹੈ ਹੀ ਨਹੀਂ।
ਮੈਂ ਤਾਂ ਨਹੀਂ ਹੈ ਸਰ, ਇਹ ਤਾਂ ਇੱਕ ਉਹਨਾਂ ਨੇ ਪਰਚਾ ਕਰਤਾ, ਜੇ ਪਰਚਾ ਕਰਤਾ ਮਤਲਬ ਨਹੀਂ।
ਇਹ ਫੀਮੇਲ ਫਰੈਂਡ ਕੌਣ ਹੈ ਜਿਸਨੇ ਇੰਟਰੋਡਿਊਸ?
ਕੋਈ ਫੀਮੇਲ ਫਰੈਂਡ ਨਹੀਂ ਹੈ ਸਰ ਇਹ ਸਰ।
ਜੋਤੀ ਮਲਹੋਤਰਾ ਦੀ ਗੱਲ ਹੋ ਰਹੀ ਹੈ,
ਨਹੀਂ ਸਰ, ਕੋਈ ਗੱਲ ਨਹੀਂ, ਨਾਮ ਲਿਆ ਹੀ ਨਹੀਂ ਉੱਥੇ ਕੋਰਟ 'ਚ, ਕੁਝ ਵੀ ਨਹੀਂ ਕਿਹਾ ਸਰ।
ਨੌਸ਼ਾਦ ਦੀ ਗੱਲ ਹੋ ਰਹੀ ਹੈ, ਬਾਕੀ
ਫੀਮੇਲ ਫਰੈਂਡ ਕਿਹਾ ਸਰ। ਅਸੀਂ ਕਲਾਇੰਟ ਨੂੰ ਕੋਰਟ ਵਿੱਚ ਓਪਨ ਕੋਰਟ 'ਚ ਬਿਠਾ ਕੇ ਪੁੱਛਿਆ, ਸਾਈਡ ਤੇ ਪੁੱਛਿਆ ਕਿ ਅਸੀਂ ਆਪਣੀ ਦਲੀਲ ਦੇਣ ਤੋਂ ਪਹਿਲਾਂ ਅਸੀਂ ਮਿਲੇ ਹਾਂ ਤਿੰਨ ਦਿਨ ਬਾਅਦ। ਅਸੀਂ ਪੁੱਛਿਆ, ਉਹਨੂੰ ਸਾਰੀਆਂ ਗੱਲਾਂ ਕਲੈਰੀਫਾਈ ਕੀਤੀਆਂ, ਪੰਦਰਾਂ ਦਸ ਮਿੰਟ ਲਾਏ ਕੋਰਟ ਰੂਮ ਦੇ ਵਿੱਚ। ਕਹਿੰਦਾ ਕੋਈ ਗੱਲ ਹੀ ਨਹੀਂ ਹੈ, ਮੈਨੂੰ ਪੁਰਾਣਾ ਜਾਣਕਾਰ ਹੈ, ਪੁਰਾਣੇ ਟੁੱਟੇ ਹੋਏ ਘਰ 'ਚ ਰਹਿੰਦਾ ਸੀਗਾ ਤੇ ਵਲੌਗਰ ਬਣ ਕੇ ਜੀ ਹੁਣ ਚਾਰ ਪੈਸੇ ਕਮਾਏ ਆ ਉਹਨੇ। ਚਾਰ ਪੈਸੇ ਕਮਾਉਣ ਲੱਗੀ ਜੇ ਪੰਦਰਾਂ ਵੀਹ ਸਾਲ ਦੇ ਬਾਅਦ ਜੀ ਅੱਜ ਬੰਦਾ ਇੱਕ ਘਰ ਬਣਾਉਣ ਲੱਗ ਗਿਆ, ਜਿਹੜਾ ਘਰ ਹੈ ਜੀ ਅਨਕੰਪਲੀਟ ਹੈ, ਛੇ ਮਹੀਨੇ ਬਣਾਉਣਾ ਬਹੁਤ ਵੱਡੀ ਆਲੀਸ਼ਾਨ ਕੋਠੀ ਨਹੀਂ ਹੈ ਜੀ, ਘਰ ਬਣਾ ਰਿਹਾ ਪਿੰਡ 'ਚ ਜੀ। ਉਸ ਤੋਂ ਇਲਾਵਾ ਇਹਨਾਂ ਕੋਲ ਸਾਰੀ ਡਿਟੇਲ ਹੈਗੀ ਹੈ ਜੀ, ਕਰਨਗੇ ਜੀ। ਜਿਹੜੀਆਂ ਡਿਟੇਲਸ ਹੈਗੀਆਂ ਇਹਨਾਂ ਕੋਲ, ਅਕਾਊਂਟ ਸਟੇਟਮੈਂਟ ਹੈਗੀਆਂ, ਕੋਈ ਸਭ ਕੁਝ ਖੰਗਾਲ ਲੈਂਦੇ। ਤਿੰਨ ਦਿਨ ਸੀਗੇ, ਕੋਈ ਕੁਛ ਨਹੀਂ ਹੈ ਸਰ। ਇੱਕ ਘਰੇ ਘਰ ਹੈ ਜੀ ਜਾਂ ਜ਼ਮੀਨ ਹੈ ਜੀ, ਜਾਂ ਇੱਕ ਜਾ ਕੇ ਦੇਖੋ ਇੱਕ ਮੋਟਰ ਵਾਲਾ ਕੋਠਾ ਹੈ ਜੀ, ਜਿੱਥੇ ਜਾ ਕੇ ਸ਼ਾਮ ਨੂੰ ਰੋਜ਼ ਚਾਰ ਦੋਸਤ, ਸ਼ਾਇਦ ਅਸੀਂ ਵੀ ਜਾਂਦੇ, ਜਾ ਕੇ ਜਾ ਜਾਂਦੇ ਉੱਥੇ। ਇਸ ਤੋਂ ਇਲਾਵਾ ਕੋਈ ਪ੍ਰਾਪਰਟੀ ਨਹੀਂ।
ਇੱਕ ਇੱਕ ਹੋਈ ਜ਼ਰੀਆ ਸੀਗਾ ਕਮਾਉਣ ਦਾ ਉਹਨਾਂ ਦਾ ਕਿ ਕੁਝ ਕਿੱਥੋਂ?
ਖੇਤੀਬਾੜੀ ਸਰ, ਖੇਤੀਬਾੜੀ ਸੀਗੀ, ਜ਼ਿਮੀਦਾਰ ਸੀਗਾ ਜੀ, ਕੰਮ ਨਾਲ ਜ਼ਿਮੀਦਾਰੀ ਦਾ ਕੰਮ ਵੀ ਕਰਦਾ ਸੀਗਾ ਜੀ, ਕਰਦਾ ਹੈ ਸਰ, ਕਰਦਾ ਸੀਗਾ ਜੀ।
ਲੇਕਿਨ ਫਿਰ ਉਹਨਾਂ ਨੂੰ ਕਿਉਂ ਫੜਿਆ ਗਿਆ? ਇੱਕ ਹੋ ਗਿਆ ਕਿ ਉਹ ਜੋਤੀ ਦੇ ਨਾਲ।
ਇੱਕ ਸਿਰਫ ਇੱਕ ਜੀ, ਓਨਲੀ ਵਨ, ਇੱਕ ਹੀ ਕਾਰਨ, ਦੂਸਰਾ ਕਾਰਨ ਨਹੀਂ ਕੋਈ, ਸਿਰਫ ਤੇ ਸਿਰਫ ਕ੍ਰੈਡਿਟਸ।
ਤਾਂ ਸੁਣਿਆ ਤੁਸੀਂ, Jasbir Singh ਉਰਫ jaan mahal ਦੇ ਵਕੀਲ ਨੇ ਇਸ ਸਾਰੇ ਖੁਲਾਸਿਆਂ ਨੂੰ ਸਭ ਨੂੰ ਨਕਾਰ ਦਿੱਤਾ ਤੇ ਸਾਫ਼ ਤੌਰ ਤੇ ਕਿਹਾ ਕਿ ਇਹ ਸਭ ਕੁਝ ਝੂਠ ਹੈ। ਹਾਲਾਂਕਿ ਹੁਣ ਦੋ ਦਿਨਾਂ ਦੀ ਰਿਮਾਂਡ ਜੋ ਹੈ ਪੁਲਿਸ ਨੂੰ Jasbir Singh ਦੀ ਉਰਫ jaan mahal ਦੀ ਮਿਲੀ ਹੈ ਤੇ ਪੁਲਿਸ ਹੁਣ ਲਗਾਤਾਰ ਮਾਮਲੇ ਦੀ ਜਾਂਚ ਕਰ ਰਹੀ ਹੈ। ਲੇਕਿਨ ਇਸ ਮਾਮਲੇ 'ਚ, ਇਸ ਕੇਸ 'ਚ ਹੁਣ ਵੱਡੇ ਖੁਲਾਸੇ ਜੋ ਨੇ ਹੋਰ ਸਾਹਮਣੇ ਆ ਰਹੇ ਨੇ, ਵੱਡੇ ਅਪਡੇਟ ਨਿਕਲ ਕੇ ਸਾਹਮਣੇ ਆ ਰਿਹਾ ਤੇ ਮੀਡੀਆ ਰਿਪੋਰਟਸ 'ਚ ਦੇ ਮੁਤਾਬਿਕ ਹੁਣ ਇਹੀ ਚੱਲ ਰਿਹਾ ਹੈ ਕਿ ਇੱਕ ਤਾਂ ਨਾਸਿਰ ਢਿੱਲੋਂ ਜੋ ਨੇ ਉਹ Jasbir Singh ਦੇ ਹੱਕ 'ਚ ਆ ਗਏ ਨੇ ਤੇ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਹੈ ਕਿ ਇਹ ਸਾਰੇ ਆਰੋਪ ਜੋ ਉਹਨਾਂ ਤੇ ਲਗਾਏ ਜਾ ਰਹੇ ਨੇ ਉਹ ਸਭ ਝੂਠੇ ਨੇ। ਤੇ ਇਸ ਦੇ ਨਾਲ ਹੀ ਜੋ ਇੱਕ ਮਹਿਲਾ ਮਿੱਤਰ ਦਾ ਨਾਮ ਜੋ ਹੈ ਉਹ ਇਸ ਕੇਸ 'ਚ ਨਿਕਲ ਕੇ ਸਾਹਮਣੇ ਆਇਆ ਹੈ, ਜੋ ਜਲੰਧਰ ਦੀ ਰਹਿਣ ਵਾਲੀ ਹੈ, ਤੇ ਪੁਲਿਸ ਹੁਣ ਜਾਣਕਾਰੀ ਮੁਤਾਬਕ ਉਹ ਮਹਿਲਾ ਮਿੱਤਰ ਉਸ ਮਹਿਲਾ ਨਾਲ ਮੁਲਾਕਾਤ ਕਰੇਗੀ ਤੇ ਉਹਨਾਂ ਨਾਲ ਵੀ ਪੁੱਛਗਿੱਛ ਕਰੇਗੀ। ਤੇ ਹੁਣ ਆਉਣ ਵਾਲੇ ਸਮੇਂ 'ਚ ਹੀ ਵੇਖਣਾ ਹੋਵੇਗਾ ਕਿ ਇਸ ਕੇਸ 'ਚ ਹੋਰ ਕੀ ਵੱਡੇ ਖੁਲਾਸੇ ਹੁੰਦੇ ਨੇ, Jasbir Singh ਉਰਫ jaan mahal ਵੱਲੋਂ ਹੋਰ ਕੀ ਵੱਡੇ ਖੁਲਾਸੇ ਇਸ ਕੇਸ 'ਚ ਕੀਤੇ ਜਾਂਦੇ ਨੇ, ਇਹ ਹੁਣ ਆਉਣ ਵਾਲੇ ਸਮੇਂ 'ਚ ਹੀ ਵੇਖਣਾ ਹੋਵੇਗਾ। ਬਾਕੀ ਤੁਹਾਡਾ ਇਸ ਖਬਰ ਤੇ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਪੰਜਾਬ ਦੀ ਅਪਡੇਟਸ ਲਈ ਦੇਖਦੇ ਰਹੋ punjab tak। ਸਤਿ ਸ਼੍ਰੀ ਅਕਾਲ।